ਆਦਿ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਬਾਦ ਸੱਚ ਹੈ ਪੀ ਸੱਚ ਨਾਨਕ ਹੋਸੀ ਭੀ ਸੱਚ ਸੋਚੈ ਸੋਚ ਨ ਹੋਵੈ ਜੇ ਸੋਚੀ ਲਖਵਾਦ ਚੁਪੈ ਚੁਪ ਨ ਹੋਵੈ ਜੇ ਲਾਇ ਰਹਾ ਲਿਵ ਤਾਰ ਉਖਿਆ ਭੁੱਕ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ ਸਹ ਸਿਆਣ ਪਾ ਲਾ ਕੋ ਹੋ ਹੈ ਤਾਂ ਇੱਕ ਨਾ ਚੱਲੇ ਨਾਲ ਕਿੰ ਸਕਿਆਰਾ ਹੋਈ ਐ ਤਿਨ ਕੂੜੈ ਤੰਤੇ ਪਾਲ ਹੁਕਮ ਰਜਾਈ ਚੱਲਣਾ ਨਾਮਿਤ ਲਿਖਿਆ ਨਾਲ ਹੁਕਮੀ ਹੋਵਣ ਆਤਾਰ ਹੁਕਮ ਨਾ ਕਹਿਆ ਜਾਈ ਹੁਕਮੀ ਹੋਵਣ ਜੀ ਹੁਕਮ ਲੈ ਵੜਿਆਈ ਹੁਕਮੀ ਉਤਮ ਨੀਚ ਹੁਕਮ ਲੇਖ ਸੁਖ ਸੁਭ ਪਾਈ ਐ ਇੱਕ ਨਾ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਪਵਾਈ ਹੈ ਹੁਕਮੇ ਅੰਦਰ ਸਭ ਕੋ ਬਾਹ ਹੁਕਮ ਨ ਕੋਈ ਨਾਨਕ ਹੁਕਮੇ ਜੇ ਬੂਝੈ ਤਾ ਹੋ ਮੈਂ ਤੈ ਨ ਕੋਈ ਗਾਵੇ ਪੁਤਾਨ ਹੋਵੇ ਜਿ ਸੈਤਾਨ ਗਾਵੇ ਕੁਦਰਜਨੇ ਨੀਸਾਣ ਗਾਵੇ ਕੋ ਗੁਣ ਵਿੜਿਆ ਯਾ ਚਾਰ ਗਾਵੇ ਕੋ ਵਿਦਿਆ ਵਿਕੰਬੀ ਚਾਰ ਗਾਵੇ ਕੋ ਸਾਜ ਕਰੇ ਤਨ ਕੇ ਗਾਵੇ ਕੋ ਜੀ ਲੈ ਫਿਰ ਦੇ ਜਾਵੇ ਕੋ ਜਾ ਪੈ ਦੇ ਸਹ ਦੂਰ ਗਾਵੇ ਕੋ ਵਿਕੇ ਹਾਗਰਾ ਦੂਰ ਕਠਨਾ ਕਤਿਨਾ ਵੈ ਟੋਟ ਕਦ ਕਦ ਕਥੀ ਕੋਟੀ ਕੋਟ ਕੋਟ ਦਿੰਦਾ ਦੇ ਲੈਂਦੇ ਤੱਕ ਪਾਏ ਯੁਗ ਜੁਗੰਤਰ ਖਾਈ ਤਾਂ ਹੁਕਮਿਓ ਹੁਕਮ ਚਲਾਏ ਦਾਉ ਨਾਨਕ ਵਿਚ ਸਹਵੇ ਪ੍ਰਭਾ ਸਚਾ ਸਾਇ ਸਚਨਾਏ ਭਖਿਆ ਪਉ ਅਪਾਰ ਅੱਖਾਂ ਮੰਗੇ ਦੇਦੇ ਦਾ ਕਰੇ ਦਾਤਾਰ ਫੇਰ ਕਹਿ ਕੇ ਰਖੀਏ ਕਿ ਦਿਸੈ ਦਰਬਾਰ ਮੂੰਹ ਕੈ ਬੋਲਣ ਭੁਲੀਏ ਜਿ ਸੁਣ ਧਰੇ ਪਿਆਰ ਅੰਮ੍ਰਿਤ ਵੇਲਾ ਸਚਨਾ ਉੜਿਆਈ ਵੀਚਾਰ ਕਰਮੀ ਆਵੇ ਕਪੜਾ ਨਦਰੀ ਮੋਖ ਦਵਾਰ ਨਾਨਕੀ ਵਹਿ ਜਾਣੀਏ ਸਭ ਆਪੇ ਸਿਆਰ ਆਪਿਆ ਨਾ ਜਾਇ ਕੀ ਤਨੁ ਹੋਈ ਆਪਿ ਆਵਿ ਨਰੰજન ਸੋਈ ਜਿਨ ਸੇ ਵਤਨ ਪਾਇਆ ਮਾ ਨਾਨਕ ਦਾ ਵੀ ਐ ਕੋਈ ਨਿਧਾਨ ਗਾਵੀਐ ਸੁਣੀਐ ਬਰ ਰਖੀਐ ਭਾਉ ਦੁਖ ਪਰ ਹਰ ਸੁਖ ਕਰ ਲੈ ਜਾਇ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰੇ ਸਮਾਈ ਗੁਰਈਸ਼ਰ ਗੁਰਗੋਰਖ ਪਰਮਾ ਗੁਰ ਪਾਰਵਤੀ ਮਾਈ ਜੇ ਹੋ ਜਾਣ ਅਖ ਨਾ ਹੀ ਕਹਿਣਾ ਕਤ ਨਜਾਈ ਗੁਰਾ ਇੱਕ ਦੇ ਬੁਝਾਈ ਸਭ ਨਾ ਜੀਆ ਕਾ ਇਕ ਦਾਤਾ ਸੋ ਮੇ ਵਿਸਰਨਾ ਜਾਈ ਤੀਰਤ ਨਾ ਵਜੇ ਸੁਭਾਵਾ ਵਿਣ ਪਾਣੇ ਕੇ ਨਾਈ ਤਰੀ ਜੇਤੀ ਸੇ ਕੋ ਪਾਈ ਵੇਖਾ ਬਿਣ ਕਰਮਾ ਕੇ ਮੇਰੇ ਲਈ ਮਾਤ ਵਿਜਰਤਨ ਜਵਾਹਰ ਮਾਨਕ ਜੇ ਇਕ ਗੁਰ ਕੀ ਸੇਖ ਸੁਣੀ ਗੁਰਾ ਇਕ ਦੇ ਬੁਝਾਈ ਸਭਨਾ ਜੀਆਂ ਕਾਇਕ ਦਾਤਾ ਸੋ ਮੇ ਵਿਸਰਨਾ ਜਾਈ ਜੇ ਜੁਗ ਚਾਰੇ ਆਰਜਾ ਹੋਰ ਦਸੋਣੀ ਹੋਏ ਨਵਾ ਖੰਡਾ ਵੇ ਜਾਂੜੀਏ ਨਾਲ ਚਲੇ ਸਭ ਕੋਏ ਚੰਗਾ ਨਉ ਰਖਾਈ ਤੇ ਜਸ ਕੀਤ ਜਗ ਲਈ ਜਿਤ ਸਮਦਰਨਾ ਵੈਤਵਤਨ ਪੁਛਿਆ ਕੀ ਕੀਤਾ ਅੰਦਰ ਕੀਤ ਕਰ ਦੂਸੀ ਦੋਸ ਤਰੀਨ ਅੰਤ ਨਿਰਗੁਣ ਗੁਣ ਕਰੇ ਗੁਣਵੰਤੇ ਆ ਗੁਣ ਦੇ ਤੇਹਾ ਕੋਈ ਨ ਸੋਜੈ ਜਿਤਸ ਗੁਣ ਕੋਈ ਕਰੇ ਸੁਣਿਐ ਸਿਤ ਪੀਰ ਸਰੁਨਾਥ ਸੁਣਿਐ ਧਰਤਿ ਸਭ ਲਇ ਤਸ ਸੁਣਿਐ ਦੀਪ ਲੋਪ ਤਾਣ ਸੁਣਿਐ ਪੁਇ ਨ ਸਕੇ ਕਾਰ ਨਾਨਕ ਭਗਤਾਂ ਸਦਾ ਵਿਚ ਹੈ ਸੁਣਿਐ ਦੂਖ ਪਾਪ ਕਾਣਾਸ ਸੁਣਿਆ ਈਸ਼ਰ ਬਰਮਾ ਇੰਦ ਸੁਣਿਆ ਮੁਕਸਲਾ ਹਨਮੰਦ ਸੁਣਿਆ ਜੋਗ-ਜਗ ਤਨ ਭੇਦ ਸੁਣਿਆ ਸਤ ਸਿਮਰਤ ਵੇਦ ਨਾਨਕ ਭਗਤ ਅੰਸ ਦਾ ਵਿਕਾਸ ਸੁਣਿਆ ਦੂਖ ਪਾਪ ਕਾ ਨਾਸ ਸੁਣਿਆ ਸਤ ਸੰਤੋ ਗਿਆਨ ਸੁਣਿਆ ਛੜ ਕਾ ਇਸਮਾਨ ਸੁਣਿਆ ਪਰਪੜ ਪਾਵੇ ਮਾਨ ਸੁਣਿਆ ਲਗੇ ਸਹਿ ਧਿਆਨ ਨਾਨਕ ਭਗਤ ਅੰਸ ਦਾ ਵਿਕਾਸ ਸੁਣਿਆ ਦੂਖ ਪਾਪ ਕਾ ਨਾਸ ਸੁਣਿਆ ਸਰਾ ਗੁਨਾ ਕੇ ਗਾ ਸੁਣਿਆ ਸੇਕ ਪੀਰ ਪਾਤਸ਼ਾ ਸੁਣਿਆ ਅੰਦੇ ਪਾਵੇ ਦਾਵ ਸੁਣਿਆ ਹੱਥ ਵੈ ਸਗਾ ਨਾਨਕ ਭਗਤਾਂ ਸਦਾ ਵਿਕਾਸ ਸੁਣਿਆ ਦੂਪ ਪਾਪ ਕਾ ਨਾਸ ਮਨ ਕੀ ਗੱਤ ਕਹੀ ਨਾ ਜਾਏ ਦੇਖੋ ਗਏ ਪਿਛੇ ਪਿਛਦਾ ਇਕਾ ਕਲਮ ਨ ਲੇਖਣ ਹਾਰ ਮਨੇ ਕਾ ਵੈ ਕਰਨ ਵਿਚਾਰ ਐਸਾ ਨਾਮ ਰਨਜਲ ਹੋਏ ਦੇਖੋ ਮਨ ਜਾਣੇ ਮਨ ਕੋਏ ਮੰਨੇ ਸੁਰਤ ਹੋਵੇ ਮਨ ਬੁੱਧ ਮੰਨੇ ਸਗਲ ਭਵਨ ਕੀ ਸੋਤ ਮੰਨੇ ਮੂੰ ਛੋਟਾ ਨਾ ਖਾਏ ਮੰਨੇ ਜਮ ਕੇ ਸਾਥ ਨ ਜਾਏ ਐਸਾ ਨਾਮ ਨਰਿੰਜਨ ਹੋਏ ਜੇ ਕੋ ਮਰ ਜਾਣਾ ਮਨ ਕੋਏ ਮੰਨੇ ਮਾਰਗ ਅਤ ਨ ਪਾਈ ਮੰਨੇ ਪਤਸ਼ ਪਰਗੜ ਜਾਏ ਮੰਨੇ ਮਦਨ ਚੱਲੇ ਪੰਥ ਮੰਨੇ ਧਰਮ ਸੇਤੀ ਸੰਬੰਧ ਐਸਾ ਨਾਮ ਨਰਿੰਜਨ ਹੋਏ ਜੇ ਕੋ ਮਰ ਜਾਣਾ ਮਨ ਕੋਏ ਮੰਨੇ ਭਾਵੇਂ ਮੁਕਦਵਾਰ ਮੰਨੇ ਪਰਵਾਹ ਐ ਸਾਧਾਰ ਮੰਨੇ ਤਰੇਤਾਰੇ ਗੁਰਸਿੱਖ ਮੰਨੇ ਨਾਨਕ ਭਾਵੇਂ ਨ ਭਿਖ ਐਸਾ ਨਾਮ ਨਿਰੰਝਰ ਹੋਏ ਜੇ ਕੋ ਮਨ ਜਾਣੇ ਮਨ ਕੋਏ ਪੰਜ ਪਰਵਨ ਪੰਜ ਪ੍ਰਧਾਨ ਪंचे ਭਾਵੇਂ ਦਰਗਹਿ ਮਾਨ ਪंचे ਸੋਹ ਹੈ ਦਰ ਰਾਜਾਨ ਪੰਚਾ ਕਾ ਗੁਰੂ ਇਕ ਧਿਆਨ ਜੇ ਕੋ ਗਏ ਤਰੇ ਵਿਚਾਨ ਕਰਤੇ ਕੈ ਕਰਨੇ ਨਾ ਸਮਰ ਧੋਲ ਧਰਮ ਦਇਆ ਤਪੂਤ ਸੰਤੂਕਤਾ ਪ੍ਰਖਿਆ ਜਨ ਸੂਤ ਜੇ ਕੋ ਬੁਝ ਹੋਵੇ ਸਚਿਆਦ ਤਬ ਲੈ ਉਪਰ ਕੀਤਾ ਪਾਰ ਧਰਤੀ ਹੋਰ ਪਰੇ ਹੋਰ ਹੋਰ ਤਿਸਤੇ ਪਾਰ ਤਲੇ ਕਮਨਜੋਰ ਜੀ ਜਾਤ ਰੰਗ ਗਤੀ ਨਾਮ ਸਭ ਨਾਲ ਕਿਆ ਬੁੜੀ ਕਲਾਮ ਇਹੋ ਲੇਖ ਲਿਖ ਜਾਣੇ ਕੋਈ ਲੇਖਾ ਲਿਖਿਆ ਕੀਤਾ ਹੋਏ ਕੀਤਾ ਤਨ ਸਵਾਲੂ ਰੂਪ ਕੀ ਤਦਰ ਜਾਣੇ ਕੋਣ ਕੂਤ ਕੀਤਾ ਬਸਾਵੇ ਕੁਕਵਾਉ ਤਿਸਤੇ ਹੋਇ ਲਖ ਦਰੀਆ ਕੁਦਰਤ ਕਵਣ ਕਾ ਵਿਚਾਰ ਵਾਰ ਨ ਜਾਵੇ ਕੁਵਾਦ ਜੋ ਤੁਧ ਭਾਵੇ ਸਾਈ ਭਲੀਕਾਰ ਤੂੰ ਸਦਾ ਸਲਾਮ ਨਿਰੰਕਾਰ ਅਸੰਖ ਜਪ ਸੰਗ ਭਾਉ ਸੰਗ ਪੂਜਾ ਸੰਗ ਤਪਤਾ ਸੰਗ ਗ੍ਰੰਥ ਮੁਖ ਵੇਦ ਪਾਠ ਅਸਾਂ ਕ ਜੋਗ ਮਨ ਰਹੇ ਹੈ ਉਦਾਸ ਅਸੰਖ ਭਗਤ ਤੁਮਨ ਗਿਆਨ ਵਿਚਾਰ ਸੰਗ ਸਤੀ ਹੈ ਸੰਗ ਦਾਤਾਰ ਸੰਗ ਸੋਰਮੂ ਭਕਸਾਰ ਅਸੰਖ ਮੂਲ ਵਿਲਾਇ ਤਾਰ ਇਹ ਕੁਦਰਤ ਕਵਣ ਕਾ ਵਿਚਾਰ ਬਾਰੇ ਨਾ ਜਾਵੇ ਇੱਕ ਵਾਰ ਜੋ ਤੁਧ ਭਾਵੇ ਸਾਈ ਬਲੀ ਕਾ ਤੂ ਸਦਾ ਸਲਾਮ ਕਰ ਨਿਰੰਕਾਰ ਅਸਾਂ ਕਮੂਰ ਖੰਦ ਕੋਰ ਸੰਗ ਜੋਰ ਰਾਮ ਫੋਰ ਅਸਾਂ ਕਮਰ ਕਰ ਜਾਏ ਜੋਰ ਸੰਗਲ ਵੜ ਤਿਆ ਕਮਾਏ ਸੰਗ ਪਾਪੀ ਬਾਪ ਕਰ ਜਾਏ ਅਸੰਤ ਕੁੜਿਆਰ ਕੁੜੇ ਫੇਰਾਏ ਸੰਕ ਮਲੇਸ਼ ਮਲ ਭਖਾਏ ਅਸੰਤ ਮਿੰਦਗ ਸਰ ਕਰੇ ਪਰ ਨਾਨਕ ਨੀਜ ਕਾਏ ਵਿਚਾਰ ਵਾਰਿਆਂ ਜਬ ਏਕ ਵਾਰ ਜੋਤ ਉਪਾਵੈ ਸਾਈ ਪ੍ਰੀਕਰ ਤੂੰ ਸਦਾ ਸਲਾਮ ਤਿਨ ਰੰਗਕਾਰ ਅਸਾਂ ਕ ਨਾ ਬਸੰਦ ਤਾਗੁ ਦਮਦਮ ਸੰਕ ਲੋ ਸੰਕ ਐਸਰ ਭਾਰ ਹੋਇ ਅਖਰੀ ਨਾਮੁ ਕ੍ਰੀਸਾਲ ਅਖਰੀ ਗਿਆਨ ਗੀਤ ਗੁਣ ਦਾ ਅਖਰੀ ਲਿਖਣ ਬੋਲਣ ਬਾਣ ਕਰ ਸਰ ਸੰਜੋਗ ਵਖਾਣ ਜਿਨੇ ਲਿਕੇ ਦਿਸਰ ਨਾਏ ਜੇ ਪਰਮਾਇ ਦਿੱਤੇ ਪਾਏ ਜਿ ਤਕੀ ਤੱਕ ਤੇ ਤਨੋ ਵਿੰਦਾਵੇਂ ਨਾਹੀ ਕੋ ਥਾਉ ਕੁਦਰਤ ਤਵਨ ਕਾ ਵਿਚਾਰ ਵਾਰੇ ਨਾ ਜਾਵੇ ਇਕ ਵਾਰ ਜੂਤ ਤੁਭਾਵੇਂ ਸਾਈ ਪਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਭਰੀਏ ਹੱਥ ਪੈਰ ਤਨ ਦੇ ਪਾਣੀ ਧੋਤਾ ਉਤਰਸਖੇ ਮੂਤ ਪਲੀਤੇ ਕੰਪੜ ਹੋਏ ਦੇ ਸਾਬੂਨ ਲਿਆ ਓ ਧੋਏ ਪਰੀਏ ਅੰਮ੍ਰਿਤ ਪਾਪਾ ਗੈ ਸੰਗ ਓ ਧੋਪੈ ਨਾ ਵੈ ਕ ਰੰਗ ਪੂਨੀ ਪਾਪੀ ਆਖਣ ਨਾਹੀ ਕਰ ਕਰ ਕਰਨਾਲਿਕ ਲੈ ਜਾਓ ਆ ਪੀ ਪੀ ਜਾਪੇ ਖਾਉ ਨਾਨਕੋ ਕੁਕਮੀਆ ਬੁਜਾਓ ਤੀਰਥ ਤਪ ਦੇ ਅਨੰਦਾਨ ਜੇ ਕੋ ਪਾਵੇ ਤਨ ਕਾ ਮਾਨ ਸੁਣਿਆ ਮੰਨਿਆ ਮਨ ਕੀਤਾ ਭਾਉ ਅੰਤਰ ਗਾਤ ਤੀਰਥ ਮੰਨਾਓ ਸਭ ਗੁਣ ਤੇਰੇ ਮੈਂ ਨਾਹੀ ਕੋਏ ਵਿਣ ਗੁਣ ਕੀਤੇ ਭਗਤ ਨ ਹੋਏ ਸਵਾਸਤ ਬਰਣੀ ਬਰਮਾਉ 708 ਸਦਾ ਮਣਚਾਉ ਕਵਣ ਸੋ ਵੇਲਾ ਵਕਤ ਕਵਣ ਕਵਣ ਤਿਤ ਕਵਣ ਵਾਰ ਕਵਣ ਸ੍ਰਤੀ ਮਾਉ ਕਵਣ ਜਿਤ ਹੋ ਆਕਾਰ ਵੇਲ ਪਾਈਆ ਪੰਡਤੀ ਜੀ ਹੋਵੇ ਲੇ ਕੁਰਾਨ ਵਕਤ ਨ ਪਾਇਓ ਗਾਡੀਆਂ ਜੇ ਲਿਖਣ ਲੇ ਕੁਰਾਨ ਤਿਤ ਵਾਰ ਨਾ ਜੋਗੀ ਜਾਣੈ ਰਤਮਾਉ ਨ ਕੋਈ ਜਾਂ ਕਰਤਾ ਸੇ ਠੀਕੋ ਸਾਝੇ ਆਪੇ ਜਾਣੈ ਸੋਏ ਕਿੰਕਾਰ ਕਿਕਸਾ ਲਾਈ ਕਿਉ ਬਰਣੀ ਕਵ ਜਾਣੈ ਨਾਨਕ ਕਣ ਸਾਹਿਬ ਕੋ ਆਖੈ ਇੱਕ ਦੋ ਇੱਕ ਸਿਆਣ ਵੱਡਾ ਸਾਹਿਬ ਵੱਡੀ ਨਾਹੀ ਕੀਤਾ ਜਾ ਕਾ ਹੋਵੇ ਨਾਨਕ ਜੀ ਕੋ ਆਪੋ ਜਾਣੈ ਅੱਗੇ ਗਿਆ ਨ ਸੋ ਹੈ ਪਾਤਲ ਪਾਤਲ ਲਖ ਗਸਾਇ ਗਾਸ ਕੋੜ ਕੋੜ ਕ ਭਾਲ ਤੱਕੀ ਵੀਰ ਕਹਿ ਨਿਕ ਬਾਤ ਸਹਿ ਸਟਰ ਕਹਿ ਨਿਕ ਦੇਬਾ ਅਸਲੂ ਇਕ ਧਾਤ ਲਿਖਾ ਹੋਈ ਤਾਂ ਲਿਖਿਆ ਲਿਖਿਆ ਹੋਈ ਵਿਨਾਸ਼ ਨਾਨਕ ਵਡਾ ਆਇਆ ਕੀ ਆਇਆ ਤੇ ਜਾਣ ਆਪ ਸਲਾਇ ਸਲਾਇ ਤੀ ਸੁਲਤਨ ਪਾਈ ਨਦੀਆ ਤੇਵਾ ਪਵੈ ਸਮੁੰਦ ਨ ਜਾਣੀ ਐ ਸਮੁੰਦ ਸਾਹ ਸੁਲਤਾਨ ਗ੍ਰਹ ਸੇ ਤੀ ਮਾਲ ਧਨ ਕੀੜੀ ਤੁੰ ਲਹੋ ਬਨੀ ਜੇ ਤੁਸੀਂ ਮਨੁ ਨਾ ਵਿਸਰੈ ਅੰਤ ਨ ਸਿਰਤੀ ਗੈ ਨ ਅੰਤ ਅੰਤ ਨ ਕਰਨੇ ਦੇ ਨਯੰਤ ਅੰਤ ਨ ਵੇਖਣ ਸੁਨਨ ਨ ਅੰਤ ਅੰਤ ਨ ਜਾਪੈ ਕਿਆ ਮਨ ਮੰਤ ਅੰਤ ਨ ਜਾਪੈ ਕੀਤਾ ਹੈ ਗਾ ਰੰਤ ਨ ਜਾਪੈ ਪਾਰਵਾਰ ਅੰਤ ਕਾਰਨ ਕੀਤੇ ਬਿਲਾਏ ਤਾਂ ਕਿ ਅੰਤ ਨਾ ਪਾਈ ਜਾਏ ਇਹੋ ਅੰਤ ਨਾ ਜਾਣੇ ਕੋਈ ਬਹੁਤਾ ਕਈ ਹੈ ਬਹੁਤਾ ਹੋਏ ਵੱਡਾ ਸਾਇਬ ਉੱਚਾ ਤਾਂ ਉੱਚੇ ਉਪਰ ਉਚਾ ਨਾ ਹੋਏ ਬਡੂ ਚਾ ਹੋਵੇ ਕੋਈ ਤੇ ਸੂਚੇ ਕੋ ਜਾਣ ਸੋਏ ਜੇਵੜਿਆਬ ਜਾਣ ਆਪ ਆਪ ਨਾਨਕ ਕਰੰਦਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲ ਨਾ ਤਮਾਈ ਕੇਤੇ ਮੰਗਿਆ ਜੁਦ ਬਾਰ ਕੀਤੇ ਅਗੰਤ ਨਹੀਂ ਵਿਚਾਰ ਕੀਤੇ ਕਭ ਟੁੱਟੇ ਵੇਕਾਰ ਕੀਤੇ ਲੈ ਲੈ ਮੁਕਰ ਪਾਏ ਕੇਤੇ ਬੂਰਖ ਕਾਇ ਕਾਇ ਕੀਤੇ ਆ ਦੂਖ ਭੂਖ ਸਦ ਮਾਰੇ ਪੈਦਾ ਤੇਰੀ ਦਾ ਤਾਰ ਬੰਦ ਕਲਾਸੀ ਭਾਣੇ ਹੋਏ ਹੋ ਰਾਤ ਨਸਕੇ ਕੋਈ ਜੇ ਕੋ ਖਾਇ ਕਕਣ ਪਾਇਓ ਜਣ ਜੀਤੀਆ ਮੁਖਾਇ ਆਪੇ ਜਾਣੇ ਆਪੇ ਦੀ ਅੱਗੇ ਸਿਪਕੇਈ ਕੇ ਜਿਸ ਨੂੰ ਬਖਸ਼ੇ ਸਿਰ ਸਲਾ ਨਾਨਕ ਪਾਤਸ਼ਾਹੇ ਪਾਤਸ਼ਾਹ ਅਮੁਲ ਗੁਣ ਮੁਲ ਵਪਾਰ ਮੁਲ ਵਪਾਰੀ ਮੁਲ ਪੰਡਾਰ ਮੁਲ ਵੈ ਮੁਲ ਲੈ ਜਾਏ ਅਮੁਲ ਭਾਈ ਮੁਲ ਸਮਾਇ ਮੁਲ ਤਰਮ ਮੁਲ ਦੀਵਾਨ ਮੁਲ ਤੋਲ ਮੁਲ ਪ੍ਰਵਾਨ ਅਮੁਲ ਬਖਸ਼ੀ ਸਮੁਲ ਨਿਸ਼ਾਨ ਮੁਲ ਕਰਮ ਮੁਲ ਫਰਮਾਨ ਅਮੁਲ ਅਮੁਲ ਆਖਿਆ ਨਾ ਜਾਏ ਆਕਾ ਗ੍ਰਹਿ ਲਵਲਾਇ ਆਖੇ ਵੀਰ ਪਾਠ ਪੁਰਾਣ ਆਖੇ ਪੜੇ ਕਰੇ ਵਖਿਆੜ ਆਖੇ ਬਰਮੇ ਆਖੇ ਇੰਦੇ ਆਖੇ ਗੋਪੀ ਤੇ ਗੋਵਿੰਦ ਅੱਖਈਸ਼ਰਿਆ ਕਿਸੇ ਦਇਆ ਕਗੇ ਤੇ ਕੀਤੇ ਬੁਧਿਆ ਕੈ ਦਾਨ ਵਿਆ ਕੈ ਦੀਵਿਆ ਕੈ ਸੁਰ ਨਰਮ ਜਨ ਸੇਵ ਕੀਤੇ ਆਗਿਆ ਕਣ ਪਾਇ ਕੀਤੇ ਕਹਿ ਗਏ ਉਠ ਉਠ ਜਾਏ ਤੇ ਕੀਤੇ ਹੋਰ ਕਰੇ ਤਾਂ ਨ ਸਕੈ ਕੇ ਕੀ ਕੇ ਜੇਵੜ ਪਵੈ ਤੇਵੜ ਹੋਏ ਨਾਨਕ ਜਾਨ ਸਾਚਾ ਸੋਏ ਜੇ ਕੋ ਅਖ ਭੂਲ ਵਿਗੜ ਤਾਂ ਲਿਖਿਆ ਸਰਗਾਵਾਰਾਂ ਦਾ ਵਾਰ ਸੋਦਰ ਕਿ ਹਾਸੁ ਕਰ ਗਿਆ ਜਿਤਵੇ ਸਰਬ ਸੰਮਾਲੇ ਵਾਜੀ ਨਾਦ ਅਨੇਕ ਸੰਕਾ ਕੀਤੇ ਵਾਣਹਾਰੇ ਕੀਤੇ ਰਾਗ ਪ੍ਰੀ ਸੁ ਕਹੀਨ ਕੀਤੇ ਗਾਵਣ ਹਾਰੇ ਗਾਵੇ ਤੁਹਨੋਂ ਪਉਣ ਪਾਣੀ ਵੈ ਸੰਤਰ ਗਾਵੇ ਰਾਜ ਧਰਮ ਦੁਆਰੇ ਗਾਵੇ ਚਿਤ ਗੋਪਤ ਲਿਖ ਜਾਣੇ ਲਿਖ ਲਿਖ ਧਰਮ ਵਿਚਾਰੇ ਗਾਵੇ ਹੀਸ਼ਰ ਬ੍ਰਹਮਾ ਦੇਵੀ ਸੋਣ ਸੁਦਾ ਸਵਾਰੇ ਗਾਵੇ ਇਹਨਾਂ ਦਸ ਬੇਟੇ ਦੇਵਤੇ ਅੰਦਰ ਨਾਲੇ ਗਾਵੇ ਸੇ ਸਮਾਦੀ ਅੰਦਰ ਗਾਵਨੁ ਸਾਧ ਵਿਚਾਰੇ ਗਾਵਨ ਜਤੀ ਸਦੀ ਸੰਦੋਖੀ ਗਾਵੇ ਵੀਰ ਕਰਾਰੇ ਗਾਵਨ ਪੰਡਿਤ ਪਰਨ ਕੀ ਸਰ ਜੁਗ ਜੁਗ ਵੇਦਾਨਾ ਲੈ ਗਾਵੇ ਮੋਹਣੀ ਅਮਰਮੋਹਣ ਸੁਰਗਮਚ ਪਿਆਲੇ ਗਾਵਨ ਤਨੁ ਪਾਈ ਤੇਰੇ ਅਡਸਰਦੀ ਇਥ ਨਾ ਲੈ ਗਾਵੇ ਜੂਤਮ ਬਲਸੂਰਾ ਗਾਵੇ ਖਰਣੀ ਚਾਰੇ ਗਾਵੇ ਖੰਡ ਮੰਡਲ ਵਰਪੰਡਾ ਕਰ ਕਰ ਕੇ ਤਾਰੇ ਸੇ ਤੁਧਨੁ ਗਾਵੇ ਜੋਦੁਖ ਭਾਵ ਰਤੇ ਤੇਰੇ ਭਗਤਰ ਸਾਲੇ ਹੋਰ ਕੀਤੇ ਗਾਵਨ ਸੇ ਮੈਂ ਜਿਤਨਾ ਬਨ ਨਾਨਕਿਆ ਵਿਚਾਰੇ ਸੋਈ ਸੋਈ ਸਦਾ ਸਾਹਿਬ ਸਤਿਆ ਸਾਥੀ ਨਹੀਂ ਹੈ ਬੀ ਹੋ ਸੇ ਜਾਈ ਨਾ ਜਸੀ ਰਚਨਾ ਜੇ ਨਿਰਚਾਈ ਰੰਗੀ ਰੰਗੇ ਭਾਤੀ ਕਰ ਕਰ ਜਿਸੀ ਮਾਇਆ ਜਿਨੂ ਪਾਈ ਕਰ ਕਰ ਵਿਖੇ ਗੀਤਾ ਆਪਣ ਜਿਰ ਤਿਸ ਦੀਵੜਿਆਏ ਜੋਤ ਸੁਭਾਵੇ ਸੋਏ ਕਰ ਸੇ ਹੁਕਮ ਨ ਕਰ ਨਾ ਜਾਈ ਸੋ ਪਾਤਸ਼ਾਹ ਉਸਹਾ ਪਾਤਸ਼ਾਹ ਸਾਹਿਬ ਨਾਨਕ ਪ੍ਰੇਮ ਜਾਈ ਮੁੰਦਾ ਸੰਤੋਖ ਸਰਮਪਾ ਝੋਲੀ ਧਿਆਨ ਕੀ ਕਰੇ ਬੀਪੂਤ ਖਿੰਦਾ ਕਾਲ ਕੋਰੀ ਤਾਇਆ ਜੁਗ ਜੰਦਾ ਪ੍ਰਤੀਤ ਪਾਈ ਪੰਤੀ ਸਗਲ ਜਮਤੀ ਮਨ ਜੀਤੈ ਜਗ ਜੀਤ ਆਦੇਤ ਸਯਾ ਦੇਸ ਆਦ ਨਿਲ ਨਦਨਤ ਜੁਗ ਜੁਗ ਇਕ ਵੇਸ ਭੁਗਤ ਗਿਆੰਦਿਆ ਪੰਡਾ ਰੰਕਟਕਟ ਵਾਜੈ ਨਾਦ ਆਪ ਮਾਥਨਾਤੀ ਸਭ ਜਾ ਕੀ ਸਦਗਰ ਸਾਧ ਸੰਜੋਗ ਬਜੋਗਦੋਇ ਕਰ ਚਲਾਵੇ ਲਿਖਿਆ ਵੇ ਭਾਗ ਆਦੇਤ ਸਿਆਦੇਸ ਆਦ ਨਿਲ ਨਦ ਨਦ ਜੁਗਦੁਗ ਬੇ ਕੋ ਵੇਸੀ ਇਕਮਾਈ ਜੁਗਤ ਵੇ ਆਈ ਤੈਂ ਚੇਲੇ ਪਰਵਾਨ ਇੱਕ ਸੰਸਾਰੀ ਇੱਕ ਪੰਡਾਰੇ ਇਕਲਾਈ ਦੀਵਾਨ ਜੀਵਤ ਸੁਭਾਵੈ ਤਵੇ ਚਲਾਵੇ ਜਿ ਹੂ ਵੇ ਪ੍ਰਮਾਣ ਉਹ ਵੇ ਕਹਿ ਉਹਨਾਂ ਨਦ ਨਾ ਵੇ ਬਹੁਤਾ ਯੂ ਮਿਡਾਨ ਆਦੇਤ ਸਿਆਦੇਸ ਆਦ ਨਿਲ ਨਦ ਨਦ ਜੁਗਦੁਗ ਬੇ ਕੋ ਵੇਸੀ ਅਸਨ ਲੋਇ ਲੋਇ ਪੰਡਾਗ ਯੁਗ ਚ ਪਾਇ ਸੁਇ ਕਾ ਵਾਰ ਕਰ ਕਰ ਵੇਖੈ ਸਰਜਨਹਾਰ ਨਾਮਿਤ ਸੱਚੇ ਕੇ ਸਾਥੀ ਘਰ ਦੇਤ ਸਯਾ ਦੇ ਸਾਧ ਨੀਲ ਨਾਦ ਨਾਤ ਜੁਗ ਜੁਗ ਦੇ ਕੋ ਵੇਸੀ ਇਕ ਦੂਜੀ ਪੌ ਲਖ ਹੋ ਹੈ ਲਖ ਵੇ ਲਖ ਵੀਸ ਲਲ ਗਿੜਾਇਆ ਕੀ ਇੱਕ ਨਾਮ ਜਗਦੀਸ਼ ਏ ਤਰਾਏ ਪਦ ਬਵੜੀਆਂ ਚੜਿਆ ਹੋਏ ਕੀ ਸੁਨਦਲਾ ਕਾਸ਼ੀ ਕੀ ਟਾਈਰੀਸ ਨਾਨਕ ਨਦਰੀ ਪਾਈਏ ਕੁੜੀ ਕੁੜੈ ਟੀ ਸਾਖਣ ਜੋਰ ਚ ਪੈਣਾ ਜੋਰ ਜੋਰ ਨਾ ਮੰਗਣ ਦੇ ਨ ਜੋਰ ਜੋਰ ਨ ਜੀਵਨ ਮਰਨ ਨ ਜੋਰ ਜੋਰ ਨ ਰਾਜ ਮਨ ਮਨਸੂਰ ਜੋਰ ਨ ਸੁਭਤੀ ਗਿਆਨ ਵਿਚਾਰ ਜੋਰ ਨ ਜੁਗਤੀ ਝੂਟੈ ਸੰਸਾਰ ਜੇ ਸਾਹਤ ਜੋਰ ਕਰ ਵੇਖੈ ਸੋਏ ਨਾਨਕ ਉਤਮ ਨੀਚ ਨ ਕੋਏ ਰਾਤੀ ਰੁਤੀ ਧਿੱਤੀ ਵਾਰ ਪਵਨ ਪਾਣੀ ਅਗਨੀ ਪਾਤਾਲ ਤਸਵੇ ਧਰਤੀ ਥਾਪਰ ਕੀ ਧਰਮਸਾਲ ਤਸਵੇ ਜੀ ਜੋ ਤੇ ਰੰਦ ਤਿੰਨ ਕੇ ਨਾਮ ਨੇ ਕਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਸੱਚਾ ਦਰਬਾਰ ਦਿੱਤਾ ਸੋਹਣ ਪੰਜ ਪ੍ਰਵਾਨ ਨਦਰੀ ਕਰਮ ਪਵੈ ਨਿਸ਼ਾਨ ਕੱਚ ਬਗਾਏ ਉਥੇ ਪਾਏ ਨਾਨਕ ਗਿਆ ਜਾਪੈ ਜਾਏ ਧਰਮ ਖੰਡ ਕਾਏ ਹੋ ਧਰਮ ਗਿਆਨ ਖੰਡ ਕਾ ਕੋ ਕਰਮ ਕੀਤੇ ਪਉਣ ਪਣੀ ਬਸੰਤਰ ਕੀਤੇ ਕਾਨ ਮਹੇਸ਼ ਕੀਤੇ ਬਰਮੇ ਕਾੜਤ ਕੜੀਏ ਰੂਪ ਰੰਗ ਕੇ ਵੇਸ ਕੀਤੀਆ ਕਰਮ ਭੂਮੀ ਮੇਰ ਕੀਤੇ ਕੀਤੇ ਤੂਪ ਦੇਸ਼ ਕਿਤੇ ਇੰਦ ਚੰਦ ਸੂਰ ਕੇਤੇ ਕਿਤੇ ਮੰਡਲ ਦੇਸ਼ ਕਿਤੇ ਸਿੱਧ ਮੋਤਨਾਥ ਕੇਤੇ ਕਿਤੇ ਦੇਵੀ ਵੇਸ ਕਿਤੇ ਦੇਵਦਨ ਮੁਨ ਕੇਤੇ ਕਿਤੇ ਰਤਨ ਸਮੁੰਦ ਕੀਤਿਆ ਖਾਣੀ ਕੀ ਪਿਆ ਵਣੀ ਕੇਤੇ ਪਾਤ ਨਰਿੰਦ ਕੀਤਿਆ ਸੁੱਤੀ ਸੇਵਕ ਕੇਤੇ ਨਾਮ ਕੰਤ ਨੰਤ ਗਿਆਨ ਖੰਡ ਮੈਂ ਗਿਆਨ ਪ੍ਰਚੰਡ ਤਿੱਥੇ ਨਾਮ ਬਨੋਦਪੁਰ ਅਨੰਦ ਸਰਮਖੰਡ ਕੀ ਬਾਣੀ ਰੂਪ ਤਤ ਘਾੜਤ ਕੜੀਏ ਬੋਤ ਤਨੂਪ ਤਾਗਿਆ ਗੱਲਾਂ ਕਥੀਆਂ ਨਾ ਜਾਏ ਦੇਖੋ ਗਏ ਪਿਛੇ ਪਿਸਤਾਏ ਇੱਥੇ ਘੜੀਆਂ ਸੁਰਤ ਮਤ ਮਨ ਬੋਤ ਤਿੱਥੇ ਘੜੀਆਂ ਸੁਰਸਦਾ ਕੀ ਸੋਦ ਕਰਮਖੰਡ ਕੀ ਬਾਣੀ ਜੋਰ ਤਿੱਥੇ ਹੋਰ ਨਾ ਕੋਈ ਹੋਰ ਤਿੱਥੇ ਜੋਤਮਾ ਬਲ ਸੋਦਨ ਮੇਂ ਰਾਮ ਰਹਾ ਭਪੂਰ ਤਿੱਥੇ ਸੀਤੋ ਸੀਤਾ ਮੇਂ ਬਮਾਈ ਤਾ ਗਿਰੂ ਮਨ ਕਥਨੇ ਜਾਏ ਨਾ ਉਮਰੇ ਨ ਠਾਗੇ ਜਾਏ ਜਿਨ ਕਹਿ ਰਾਮ ਬਸੈ ਮਨ ਮਾਈ ਤੇ ਤਾਂ ਪਤਮਸੇ ਗਏ ਲੋ ਕਰੇ ਨਾਨਦ ਸਤਿਆ ਮਨ ਸੋਏ ਸੱਚ ਖੰਡ ਵਸੈ ਨਰੰਕਾਰ ਕਰ ਕਰ ਵੇਖੈ ਨਦ ਮਿਹਾਲ ਇੱਥੇ ਖੰਡ ਮੰਡਲ ਵਰਪੰਡ ਦੇ ਕੋ ਕਥੇ ਤਾਂ ਤਨਾਂਤ ਇੱਥੇ ਲੋ ਲੋ ਆਕਾਰ ਜਿਵ ਜਿਵ ਹੁਕਮ ਤਵੇ ਤੇ ਵਿਕਾਰ ਵੇਖੈ ਵਿਖੈ ਕਰ ਵਿਚਾਰ ਨਾਨਕਤ ਨਾ ਕਰੜਾ ਸਾਰ ਜਤ ਪਹਾਰ ਧੀਰਜ ਸੁਨਿਆਰ ਅਹਿਰਣ ਮਤ ਵੇਦ ਤਿਆਰ ਭੋਖ ਲਗਨ ਤਪtau ਭੰਡਾ ਪਾਉ ਅੰਮ੍ਰਿਤ ਤਦਟਾਲ ਕੜੀਏ ਸ਼ਵਨ ਸਕੀਟਕਸਾਲ ਜਿਨ ਕੋ ਨਦਰ ਕਰਮ ਤਿਨ ਕਾਰ ਨਾਨਕ ਨਦਰੀ ਨਦਰ ਨਿਹਾਲ ਸਲੋਕ ਪਵਨ ਗੁਰੂ ਪਾਣੀ ਪਿਤਾ ਮਾਤ ਤਰਤ ਮਹਤ ਦਿਵਸ ਰਾਤ ਦੁਇ ਦਾਈ ਦਾਇਆ ਕੇ ਲੈ ਸਗਲ ਜਗਤ ਚੰਗਿਆਈਆ ਬੁਰਿਆਈਆ ਵਾਚ ਤਰ ਮਹਦੂ ਕਰਮੀ ਆਪ ਆਪਣੀ ਕੇ ਨੇੜੇ ਤੇ ਦੂ ਜਿਨੀ ਨਾਮ ਧਿਆਇਆ ਗਏ ਮਸ਼ਕਤ ਕਾ ਨਾਨਕ ਤੇ ਮੁਖ ਉਜਲੇ ਕੀਤੀ ਛੁਟੀ ਨਾ ਜਿਨੀ ਨਾਮ ਧਿਆਇਆ ਗਏ ਮਸ਼ਕਤ ਕਾ ਨਾਨਕ ਤੇ ਮੁਖ ਉਜਲੇ ਕੀਤੀ ਛੁਟੀ ਨਾ ਵਾਹਿਗੁਰੂ ਦੀ ਖਾਲਸਾ ਵਾਹਿਗੁਰੂ ਜੀ ਕੀ